DainikSavera TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦੇਸ਼ ਦੀਆਂ ਆਮ ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਤੁਸੀਂ ਅੰਦਾਜ਼ਾ ਲਾ ਰਹੇ ਹੋਵੋਗੇ ਕਿ ਅਸੀਂ ਇਸ ਵਕਤ ਨੰਗਲ 'ਚ ਮੌਜੂਦ ਆ। ਬੀਜੇਪੀ ਦੀ ਚੋਟੀ ਦੀ ਲੀਡਰਸ਼ਿਪ ਇੱਥੇ ਆਈ ਹੋਈ ਹੈ। ਸਰਗਰਮੀਆਂ ਇੰਨੀਆਂ ਤੇਜ਼ ਹੋਈਆਂ ਹੋਈਆਂ ਨੇ ਕਿ ਸਮੇਂ ਦੀ ਘਾਟ ਇੰਨੀ ਹੈ ਕਿ ਸਾਨੂੰ ਖਾਣਾ ਖਾਂਦੇ ਖਾਂਦੇ ਜਿਹੜਾ ਹੈਗਾ ਇਹ ਗੱਲਬਾਤ ਕਰਨੀ ਪੈ ਰਹੀ ਹੈ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਪੱਧਰ ਦੇ ਉੱਤੇ ਜਿਹੜੀਆਂ ਨੇ ਤਿਆਰੀਆਂ ਚੋਣਾਂ ਨੂੰ ਲੈ ਕੇ ਸ਼ੁਰੂ ਹੋ ਚੁੱਕੀਆਂ ਨੇ। ਅਹ ਮੇਰੇ ਨਾਲ ਬਣੇ ਹੋਏ ਨੇ ਪੰਜਾਬ ਬੀਜੇਪੀ ਦੇ ਵਾਈਸ ਪ੍ਰੈਜ਼ੀਡੈਂਟ Subhash Sharma. Sharma ਜੀ, ਤੁਹਾਡਾ ਸਵਾਗਤ ਹੈ ਜੀ Dainik Savera 'ਚ।
Thank you Bhai Sahib, sorry ਤੁਹਾਨੂੰ ਅਸੀਂ।
ਅਹ ਚਲੋ ਸ਼ੁਕਰ ਹੈ ਕਿ ਤੁਹਾਡੇ ਰੁਝੇਵੇਂ ਇੰਨੇ ਅਹ, ਅਹ, ਜ਼ਿਆਦਾ ਨੇ ਕਿ ਸਾਨੂੰ ਸਮਾਂ ਜਿਸ ਤਰ੍ਹਾਂ ਦਾ ਵੀ ਮਿਲਿਆ ਹੈ। ਤੇ ਕੀ ਪ੍ਰੋਗਰਾਮ ਸਰ ਅੱਜ ਅ, ਨੰਗਲ 'ਚ ਪਹੁੰਚੇ ਹੋ, ਲੀਡਰਸ਼ਿਪ ਸਾਰੀ ਆਈ ਹੋਈ ਹੈ?
ਦੇਖੋ, ਪੂਰੇ ਦੇਸ਼ 'ਚ ਹੀ ਪਾਰਟੀ ਨੇ ਲੋਕ ਸਭਾ ਚੋਣਾਂ ਦੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ।
ਜੀ।
ਅਸੀਂ ਹਰੇਕ ਵਿਧਾਨ ਸਭਾ ਲੈਵਲ ਤੇ ਆਪਣੇ ਜਿਹੜੇ ਬੂਥ ਦੇ ਸਾਡੇ ਵਰਕਰ ਨੇ, ਸਾਡੇ ਬੂਥ ਪ੍ਰਧਾਨ ਨੇ, ਬੂਥ ਦੀ ਸਾਡੀ ਕਮੇਟੀ ਹੈ, ਮੰਡਲਾਂ ਦੇ ਅਹੁਦੇਦਾਰ ਸਾਹਿਬਾਨ ਨੇ, ਉਹਨਾਂ ਦੇ ਸੰਮੇਲਨ ਕਰ ਰਹੇ ਹਾਂ। ਸੋ ਪੰਜਾਬ 'ਚ ਵੀ ਲਗਾਤਾਰ ਇਹ ਸੰਮੇਲਨ ਜਾਰੀ ਨੇ। ਸੋ ਅੱਜ ਜਿਹੜੀ ਇਹ ਸ਼੍ਰੀ ਅਨੰਦਪੁਰ ਸਾਹਿਬ ਵਿਧਾਨ ਸਭਾ ਹੈ, ਅੱਜ ਇਹਦੇ ਬੂਥ ਦਾ ਸੰਮੇਲਨ ਸੀਗਾ ਔਰ ਉਹਦੇ 'ਚ ਤੀਕਸ਼ਣ ਸੂਦ ਸਾਹਿਬ ਸਾਡੇ ਬੜੇ ਸੀਨੀਅਰ ਨੇਤਾ ਨੇ ਪਾਰਟੀ ਦੇ, ਕੈਬਨਿਟ ਮਿਨਿਸਟਰ ਰਹੇ, ਉਹ ਵੀ ਆਏ ਸੀ।
ਜੀ ਜੀ ਜੀ
ਸਾਡੇ ਜਨਰਲ ਸਕੱਤਰ ਰਾਜੂ ਜੀ ਵੀ ਆਏ ਸੀ।
ਜੀ।
ਸੋ ਬੜਾ ਅੱਛਾ ਸੰਮੇਲਨ ਹੋਇਆ ਔਰ ਜਿੰਨੇ ਸਾਡੇ ਬੂਥ ਪ੍ਰਧਾਨ ਸਾਹਿਬਾਨ ਆਏ ਸੀਗੇ, ਅਸੀਂ ਉਹਨਾਂ ਸਾਰਿਆਂ ਨੂੰ ਜੋ ਜੋ ਮੋਦੀ ਸਰਕਾਰ ਦੀਆਂ ਪ੍ਰਾਪਤੀਆਂ ਨੇ, ਜੋ ਆਮ ਆਦਮੀ ਪਾਰਟੀ ਦੀਆਂ ਫੇਲੂਅਰਸ ਨੇ, ਉਹਨਾਂ ਸਾਰਿਆਂ ਦੇ ਬਾਰੇ ਚ ਵਿਸਥਾਰ ਨਾਲ ਗੱਲ ਹੋਈ ਹੈ। ਔਰ ਉਹ ਸੁਨੇਹਾ ਹੁਣ ਘਰ ਘਰ ਜਾਣਾ ਹੈ, ਕਿਉਂਕਿ ਬੂਥ ਪ੍ਰਧਾਨ ਹੀ ਹੈ ਜਿਹਨੇ ਆਪਣੇ ਬੂਥ ਦੇ ਘਰ ਘਰ ਉਹ ਸਾਰੀਆਂ ਪ੍ਰਾਪਤੀਆਂ ਜਿਹੜੀਆਂ ਮੋਦੀ ਸਾਹਿਬ ਦੀਆਂ ਲੈ ਕੇ ਜਾਣੀਆਂ। ਤੋਂ ਅੱਜ ਬੜਾ ਅੱਛਾ ਪ੍ਰੋਗਰਾਮ ਸਾਰਾ ਹੋਇਆ ਹੈ।
ਆਪਾਂ ਅਨੰਦਪੁਰ ਸਾਹਿਬ ਦੀ ਗੱਲ ਕਰਦੇ ਹਾਂ, ਪੰਥਕ ਹਲਕਾ ਵੀ ਹੈ। ਵਾਰ-ਵਾਰ ਤੁਹਾਡੀ ਸਮੁੱਚੀ ਲੀਡਰਸ਼ਿਪ ਨੂੰ ਵੀ ਸਵਾਲ ਅ, ਹੋ ਰਹੇ ਨੇ। ਹਰ ਕੋਈ ਜਗਿਆਸਾ ਚ ਹੈ ਕਿ ਅਕਾਲੀ ਦਲ ਦੀ ਕੀ ਐਨਡੀਏ ਚ ਵਾਪਸੀ ਹੋ ਰਹੀ ਹੈ ਜਾਂ ਨਹੀਂ ਹੋ ਰਹੀ ਹੈ, ਕਿਉਂਕਿ ਅਨੰਦਪੁਰ ਸਾਹਿਬ ਦੇ ਵਿੱਚ ਆਪਾਂ ਬੈਠ ਕੇ ਇੰਟਰਵਿਊ ਕਰ ਰਹੇ ਹਾਂ ਹਲਕੇ 'ਚ, ਲੋਕ ਸਭਾ ਹਲਕੇ 'ਚ, ਤਾਂ ਰੈਫਰੈਂਸ ਵੀ ਬੜਾ ਸਿੱਧਾ ਮਿਲਦਾ ਹੈ ਕਿ ਜੇਕਰ ਇੱਥੇ ਬਹਿ ਕੇ ਪੰਥਕ ਹਲਕੇ 'ਚ ਅਕਾਲੀ ਦਲ ਦੇ ਨਾਲ ਚੋਣਾਂ 'ਚ ਕੁੱਦੋਗੇ, ਅਕਾਲੀ ਦਲ ਤੋਂ ਬਿਨਾਂ ਕੁੱਦੋਗੇ?
ਅਕਾਲੀ ਦਲ ਨਾਲ ਪਾਰਟੀ ਦੀ ਗੱਲਬਾਤ ਜਾਰੀ ਹੈ। ਸਾਡੇ ਕੇਂਦਰੀ ਗ੍ਰਹਿ ਮੰਤਰੀ ਜੀ ਨੇ ਵੀ ਪਿਛਲੇ ਦਿਨਾਂ 'ਚ ਇੱਕ ਇੰਟਰਵਿਊ 'ਚ ਬੜਾ ਸਪਸ਼ਟ ਕੀਤਾ ਕਿ ਗੱਲਬਾਤ ਚੱਲ ਰਹੀ ਹੈ, ਪਰ ਹੱਲੇ ਉੱਤੇ ਕੋਈ ਫੈਸਲਾ ਹੋਇਆ ਨਹੀਂ ਹੈ।
ਜੀ ਜੀ ਜੀ
ਜੋ ਵੀ ਫੈਸਲਾ ਗੱਠਜੋੜ ਦਾ ਹੋਣਾ ਹੈ, ਉਹ ਕੇਂਦਰੀ ਲੈਵਲ ਤੇ ਹੋਣਾ ਹੈ। ਮਾਨਯੋਗ ਪ੍ਰਧਾਨ ਮੰਤਰੀ ਜੀ, ਗ੍ਰਹਿ ਮੰਤਰੀ ਜੀ, ਸਾਡੇ ਕੌਮੀ ਪ੍ਰਧਾਨ ਸਾਹਿਬ, ਉਸ ਲੈਵਲ ਤੇ ਫੈਸਲਾ ਹੋਣਾ ਹੈ ਕਿ ਅਕਾਲੀ ਦਲ ਨੂੰ ਐਨਡੀਏ 'ਚ ਵਾਪਸ ਲੈ ਕੇ ਆਣਾ ਹੈ ਕਿ ਨਹੀਂ ਲੈ ਕੇ ਆਣਾ। ਸੋ ਅਸੀਂ ਆਪਣਾ ਕੰਮ ਕਰ ਰਹੇ ਹਾਂ। ਜੋ ਪਾਰਟੀ ਦਾ ਫੀਡਬੈਕ ਸੀਗਾ, ਉਹ ਅਸੀਂ ਦੇਤਾ, ਲੇਕਿਨ ਜੋ ਫੈਸਲਾ ਹੋਏਗਾ, ਰਾਸ਼ਟਰੀ ਪਾਰਟੀ ਹੈ, ਪਰ ਬੀਜੇਪੀ ਪੰਜਾਬ ਸਾਰੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਤਿਆਰੀ ਕਰ ਰਹੀ ਹੈ।
ਜੀ।
ਅਸੀਂ ਹੱਲੇ ਬਿਲਕੁਲ ਇਸ ਚੀਜ਼ ਨੂੰ ਆਪਣੇ ਮਾਈਂਡ ਤੇ ਨਹੀਂ ਰੱਖਿਆ ਹੋਇਆ ਕਿ ਅਸੀਂ ਸਮਝੌਤੇ 'ਚ ਲੜਨਾ ਹੈ ਜਾਂ ਕਿਹੜੀ ਸੀਟ ਬੀਜੇਪੀ ਲੜਨੀ ਹੈ, ਉੱਥੇ ਜ਼ਿਆਦਾ ਜ਼ੋਰ ਲਾਈਏ। ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਬਰਾਬਰ ਤਿਆਰੀ ਕਰ ਰਹੇ ਹਾਂ। ਔਰ ਅੱਜ ਵੀ ਦੇਖੋਗੇ ਪੂਰੇ ਪੰਜਾਬ 'ਚ ਅੱਜ ਜਿਵੇਂ ਇੱਥੇ ਸੰਮੇਲਨ ਹੋਇਆ, ਬਹੁਤ ਸਾਰੀਆਂ ਵਿਧਾਨ ਸਭਾਵਾਂ 'ਚ ਸੰਮੇਲਨ ਚੱਲ ਰਹੇ ਨੇ।
ਔਰ ਤੇਰਾਂ ਦੇ ਤੇਰਾਂ ਲੋਕ ਸਭਾ ਤੇ ਪਾਰਟੀ ਨੇ ਕੈਂਡੀਡੇਟਸ ਨੂੰ ਇਨਵਾਈਟ ਕੀਤਾ ਸੀਗਾ ਕਿ ਜਿਹੜੇ ਜਿਹੜੇ ਪ੍ਰਤਿਆਸ਼ੀ ਚੋਣ ਲੜਨ ਦੇ ਇੱਛੁਕ ਹੈ। ਵੱਡੀ ਗਿਣਤੀ 'ਚ ਜਿਹੜੇ ਸਾਡੇ ਨੇਤਾ ਨੇ, ਕਾਰਜਕਰਤਾਵਾਂ ਨੇ, ਉਹਨਾਂ ਨੇ ਆਪਣੀ ਆਪਣੀ ਚੋਣ ਲੜਨ ਦੀ ਇੱਛਾ ਪ੍ਰਗਟਾਈ ਹੈ। ਸਾਡੀ ਚੋਣ ਸਮਿਤੀ ਦੀ ਇੱਕ ਮੀਟਿੰਗ ਹੋ ਗਈ ਹੈ, ਅਗਲੀ ਮੀਟਿੰਗ ਵੀ ਬਹੁਤ ਜਲਦੀ ਹੋਏਗੀ। ਬਾਕੀ ਜੋ ਕੇਂਦਰ ਤੈਅ ਕਰੇਗਾ, ਉਹਦੇ ਹਿਸਾਬ ਨਾਲ ਪਾਰਟੀ ਰਣਨੀਤੀ ਬਣਾਏਗੀ।
ਪੰਜਾਬ ਦੀਆਂ ਜਿਹੜੀਆਂ ਹਾਲੀਆ ਵਿਧਾਨ ਸਭਾ ਚੋਣਾਂ ਸਨ ਪਿਛਲੀਆਂ, ਉਹਨਾਂ 'ਚ ਇੱਕ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਨੇ ਸਾਰੀਆਂ ਸਿਆਸੀ ਪਾਰਟੀਆਂ ਦਾ ਸਫਾਇਆ ਕਰ ਦਿੱਤਾ ਪੰਜਾਬ 'ਚ। ਤਾਂ ਪੰਜਾਬ 'ਚ ਜਿਹੜੀ ਫਾਈਟ ਹੈ, ਉਸ ਨੂੰ ਲੈ ਕੇ ਰਣਨੀਤੀ ਕੀ ਹੈ ਜੀ, ਜਿਸ ਤਰ੍ਹਾਂ ਦਾ ਬੈਕਗ੍ਰਾਉਂਡ ਸਾਨੂੰ ਮਿਲ ਰਿਹਾ ਹੈ ਕਿ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਦੇ ਰੂਪ 'ਚ?
ਦੇਖੋ, ਪੰਜਾਬ ਦਾ ਜਿਹੜਾ ਨਤੀਜਾ ਸੀ ਵਿਧਾਨ ਸਭਾ ਦਾ, ਬੜਾ ਇੱਕ ਤਰ੍ਹਾਂ ਮੈਂ ਕਹੂੰਗਾ ਕਿ ਉਹ ਨੈਗੇਟਿਵ ਮੈਂਡੇਟ ਸੀਗਾ। ਲੋਕ ਜਿਹੜੀਆਂ ਮੌਜੂਦਾ ਧਿਰਾਂ ਸੀਗੀਆਂ, ਚਾਹੇ ਉਹ ਅਕਾਲੀ ਸੀ, ਚਾਹੇ ਉਹ ਕਾਂਗਰਸ ਸੀ, ਅਸੀਂ ਤਾਂ ਕਿਸੇ ਗਿਣਤੀ ਸੀਗੇ ਹੀ ਨਹੀਂ, ਛੋਟਾ ਪਾਰਟੀ ਸੀ, ਅਕਾਲੀ ਦਲ ਨਾਲ ਸਮਝੌਤੇ ਥੋੜ੍ਹੀਆਂ ਸੀਟਾਂ ਲੜਦੇ ਸੀ ਔਰ KisanAndolan ਦਾ ਵੀ ਇੱਕ ਇਫੈਕਟ ਸੀਗਾ। ਲੇਕਿਨ ਲੋਕਾਂ ਨੇ ਅਕਾਲੀਆਂ ਨੂੰ ਔਰ ਕਾਂਗਰਸ ਨੂੰ ਰਿਜੈਕਟ ਕਰਨਾ ਸੀ ਔਰ ਉਹਦੇ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਲੇਕਿਨ ਅੱਜ ਦੋ ਸਾਲ ਬਾਅਦ ਜਦੋਂ ਪੰਜਾਬ ਦੇ ਲੋਕ ਸਾਰੇ ਚੀਜ਼ ਨੂੰ ਦੇਖ ਰਹੇ ਨੇ, ਜਿਸ ਤਰ੍ਹਾਂ ਨਾਲ ਸਰਕਾਰ ਚੱਲ ਰਹੀ ਹੈ, ਵੈਸੇ ਤਾਂ ਚੱਲ ਹੀ ਨਹੀਂ ਰਹੀ, ਸਰਕਾਰ ਨਾਂ ਦੀ ਕੋਈ ਚੀਜ਼ ਪੰਜਾਬ 'ਚ ਹੈ ਨਹੀਂ। ਅੱਜ ਹੀ ਤੁਸੀਂ ਦੇਖੋ, ਅਜੀਤ ਅਖਬਾਰ ਨੇ ਫਰੰਟ ਪੇਜ ਸਟੋਰੀ ਕੀਤੀ ਹੈ ਕਿ ਹਿੰਦੁਸਤਾਨ 'ਚ ਸਭ ਤੋਂ ਜ਼ਿਆਦਾ ਨਸ਼ੇ ਨਾਲ ਜਿਹੜੀਆਂ ਮੌਤਾਂ ਹੋਈਆਂ, ਉਹ 'ਚ ਪੰਜਾਬ ਨੰਬਰ ਇੱਕ ਤੇ ਆ ਗਿਆ। ਪੰਜਾਬ ਦਾ ਕਰਜ਼ਾ ਸਾਡੇ ਵਿੱਤ ਮੰਤਰੀ ਸਾਹਿਬ ਆਪ ਹੀ ਮੰਨ ਰਹੇ ਨੇ, ਚੀਮਾ ਸਾਹਿਬ ਨੇ ਬਜਟ 'ਚ ਕਿਹਾ ਕਿ ਤਿੰਨ ਲੱਖ ਤਰਵੰਜਾ ਹਜ਼ਾਰ ਕਰੋੜ ਇਸ ਸਾਲ ਹੋ ਜਾਏਗਾ। ਗੈਂਗਸਟਰਾਂ ਦੀਆਂ ਖਬਰਾਂ ਰੋਜ਼ ਆ ਰਹੀਆਂ, ਰੋਜ਼ ਲੁੱਟਾਂ ਖੋਹਾਂ ਹੋ ਰਹੀਆਂ, ਰੇਤ ਮਾਫੀਆ, ਮਾਈਨਿੰਗ ਮਾਫੀਆ, ਸ਼ਰਾਬ ਮਾਫੀਆ, ਹਰ ਤਰ੍ਹਾਂ ਦਾ ਮਾਫੀਆ ਪਨਪ ਰਿਹਾ, ਭ੍ਰਸ਼ਟਾਚਾਰ ਦਾ ਬੋਲਬਾਲਾ ਹੈ। ਕੋਈ ਵਾਅਦਾ, ਕੋਈ ਗਰੰਟੀ ਸਰਕਾਰ ਨੇ ਪੂਰੀ ਨਹੀਂ ਕੀਤੀ। ਲੋਕ ਬੜੇ ਹਤਾਸ਼ ਨੇ ਇਸ ਵੇਲੇ ਪੰਜਾਬ 'ਚ। ਔਰ ਜਿੰਨਾ ਗੁੱਸਾ ਲੋਕਾਂ ਨੂੰ ਵਿਧਾਨ ਸਭਾ ਦੇ ਵੇਲੇ ਅਕਾਲੀਆਂ ਔਰ ਕਾਂਗਰਸੀਆਂ ਤੋਂ ਸੀਗਾ, ਜਿਹਦਾ ਪਰਿਣਾਮ ਹੋਇਆ ਕਿ ਬਾਨਵੇਂ ਸੀਟਾਂ ਆਮ ਆਦਮੀ ਨੂੰ ਮਿਲੀਆਂ, ਮੈਂ ਮਹਿਸੂਸ ਕਰ ਰਿਹਾ ਕਿ ਉਹ ਗੁੱਸਾ ਕਈ ਗੁਣਾ ਜ਼ਿਆਦਾ ਵੱਧ ਅੱਜ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਸਰਕਾਰ ਦੇ ਖਿਲਾਫ ਹੈ। ਔਰ ਤੁਸੀਂ ਦੇਖੋਗੇ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਇਹਨਾਂ ਦਾ ਕੀ ਹਸ਼ਰ ਹੋਣ ਵਾਲਾ ਹੈ। ਔਰ ਦੂਜਾ, ਪੰਜਾਬ ਦੇ ਲੋਕ ਨੇ ਵੀ ਮਹਿਸੂਸ ਕਰ ਲਿਆ ਕਿ ਜਿਸ ਕਾਂਗਰਸ ਦੇ ਖਿਲਾਫ ਲੜਾਈ ਲੜ ਕੇ ਤੁਸੀਂ ਦੇਸ਼ ਦੀ ਰਾਜਨੀਤੀ ਚ ਆਏ, ਜਿਸ ਕਾਂਗਰਸ ਨੂੰ ਭ੍ਰਸ਼ਟਾਚਾਰੀ ਦੱਸ ਕੇ ਤੁਸੀਂ ਨਵੀਂ ਪਾਰਟੀ ਬਣਾਈ ਸੀ, ਅੱਜ ਤੁਸੀਂ ਉਸੇ ਹੀ ਕਾਂਗਰਸ ਨਾਲ ਗਲਵੱਕੜੀ ਪਾ ਲਈ। ਪੰਜਾਬ 'ਚ ਨਹੀਂ ਪਾਈ ਹੱਲੇ, ਹੱਲੇ ਪਤਾ ਕੋਈ ਨਹੀਂ ਇਹਨਾਂ ਦਾ, ਲੇਕਿਨ ਦਿੱਲੀ 'ਚ, ਹਰਿਆਣੇ 'ਚ ਤੁਸੀਂ ਕਾਂਗਰਸ ਨਾਲ ਮਿਲ ਕੇ ਚੋਣ ਲੜ ਰਹੇ ਹੋ। ਸੋ ਕਾਂਗਰਸ ਪਾਰਟੀ ਜਿਹੜੀ ਦਿੱਲੀ 'ਚ ਸਾਫ਼ ਸੁਥਰੀ ਹੈ, ਉਹ ਪੰਜਾਬ 'ਚ ਖਰਾਬ ਕਿਵੇਂ ਹੈ? ਤੇ ਜੇ ਉਹ ਪੰਜਾਬ 'ਚ ਭ੍ਰਸ਼ਟਾਚਾਰੀ ਹੈ ਤੇ ਫਿਰ ਦਿੱਲੀ 'ਚ ਸਾਫ਼ ਸੁਥਰੀ ਕਿਵੇਂ ਹੈ? ਲੋਕ ਬੜੇ ਕਨਫਿਊਜ਼ ਹੋ ਗਏ ਆ ਪੰਜਾਬ ਦੇ। ਸੋ ਇਸ ਕਰਕੇ ਇਹ ਆਮ ਆਦਮੀ ਪਾਰਟੀ ਦਾ ਚਿਹਰਾ ਲੋਕਾਂ ਸਾਹਮਣੇ ਐਕਸਪੋਜ਼ ਹੋ ਗਿਆ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਇੱਕੋ ਸਿੱਕੇ ਦੇ ਦੋ ਪਹਿਲੂ ਹੈ। ਕਹਿੰਦੇ ਨਾ ਉਹ Natha Singh and Prem Singh, one and the same thing. ਸੋ ਇਹ one and the same thing ਹੈ। ਔਰ ਇਸ ਕਰਕੇ ਅੱਜ ਪੰਜਾਬ ਦੇ ਅੰਦਰ ਬਹੁਤ ਜ਼ਿਆਦਾ ਨਿਰਾਸ਼ਾ ਵੀ ਹੈ, ਗੁੱਸਾ ਵੀ ਹੈ।
ਔਰ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਨਿਰਾਸ਼ਾ ਔਰ ਗੁੱਸਾ, ਇਹਦੇ ਨਾਲ ਨਾਲ ਪੰਜਾਬ 'ਚ ਇੱਕ ਪੋਜ਼ਿਟਿਵ ਸੈਂਟੀਮੈਂਟ ਵੀ ਮੋਦੀ ਸਾਹਿਬ ਲਈ ਆ ਰਿਹਾ ਹੈ। ਜਦੋਂ ਮੈਂ ਪਿੰਡਾਂ 'ਚ ਜਾਂਦਾ, ਗੱਲਬਾਤ ਕਰਦਾ, ਸੱਥਾਂ 'ਚ ਅਸੀਂ ਬੈਠਦੇ ਹਾਂ, ਤੇ ਲੋਕ ਇਹ ਕਹਿ ਰਹੇ ਨੇ ਕਿ ਯਾਰ ਪੰਜਾਬ ਦੀ ਜੋ ਅੱਜ ਦੁਰਦਸ਼ਾ ਹੈ, ਪੰਜਾਬ ਦਾ ਕਰਜ਼ਾ, ਪੰਜਾਬ ਦਾ ਮਾਫੀਆ ਰਾਜ, ਜਿਹਨੂੰ ਕੋਈ ਠੀਕ ਕਰ ਸਕਦਾ ਹੈ ਤੇ ਮੋਦੀ ਵਰਗਾ ਲੀਡਰ ਹੀ ਠੀਕ ਕਰ ਸਕਦਾ ਹੈ। ਜੋ ਮੋਦੀ ਸਾਹਿਬ ਦੀ will power ਹੈ, ਜਿਵੇਂ ਬੀਜੇਪੀ ਨੇ ਯੂਪੀ ਠੀਕ ਕਰਤੀ ਲਾਅ ਐਂਡ ਆਰਡਰ ਯੋਗੀ ਸਾਹਿਬ ਨੇ, ਜਿਵੇਂ ਖੱਟਰ ਸਾਹਿਬ ਨੇ ਹਰਿਆਣੇ ਨੂੰ ਪ੍ਰੋਗਰੈਸ ਦਿਲਾਈ, ਜਿਵੇਂ ਗੁਜਰਾਤ ਅੱਗੇ ਵਧ ਰਿਹਾ, ਮੱਧ ਪ੍ਰਦੇਸ਼ ਵਧ ਰਿਹਾ, ਪੰਜਾਬ ਦੇ ਲੋਕਾਂ ਨੂੰ ਲੱਗ ਰਿਹਾ ਕਿ ਯਾਰ ਜੇ ਬਾਕੀ ਸਟੇਟਾਂ ਇੰਨੀਆਂ ਅੱਗੇ ਵਧ ਗਈਆਂ ਬੀਜੇਪੀ ਦੇ ਰਾਹ 'ਚ, ਤੇ ਪੰਜਾਬ 'ਚ ਕਿਉਂ ਨਾ ਬੀਜੇਪੀ ਅਜਮਾਈ ਜਾਏ। ਸੋ ਦੋਨੋਂ ਤਰ੍ਹਾਂ ਦੇ ਫੈਕਟਰ ਪੰਜਾਬ 'ਚ ਕੰਮ ਕਰ ਰਹੇ ਆ, ਇੱਕ ਇਹਨਾਂ ਦੇ ਖਿਲਾਫ ਗੁੱਸਾ ਔਰ ਦੂਜਾ ਮੋਦੀ ਸਾਹਿਬ ਦੇ ਪ੍ਰਤੀ ਲੋਕਾਂ ਦੇ ਮਨ 'ਚ ਇੱਕ ਵਿਸ਼ਵਾਸ ਕਿ ਯਾਰ ਇਹ ਬੰਦਾ ਪੰਜਾਬ ਨੂੰ ਕੱਢ ਸਕਦਾ ਹੈ। ਦੋਨੋਂ ਫੈਕਟਰ ਜਦੋਂ ਇਕੱਠੇ ਹੋਣਗੇ, ਤੁਸੀਂ ਦੇਖਣਾ ਕਿ ਜਿਵੇਂ ਬਾਈ 'ਚ ਇੱਕ ਹਿਸਟੋਰਿਕ ਮੈਂਡੇਟ ਆਮ ਆਦਮੀ ਪਾਰਟੀ ਨੂੰ ਮਿਲਿਆ ਸੀ, ਪੰਜਾਬ ਦੀਆਂ ਤੇਰਾਂ ਸੀਟਾਂ ਤੇ ਵੀ ਐਤਕੀ ਇਸੇ ਪ੍ਰਕਾਰ ਦੇ ਨਤੀਜੇ ਮਿਲੇ।
ਸ਼ਰਮਾ ਜੀ, ਮੈਂ ਭੁੱਲ ਨਾ ਜਾਵਾਂ ਕਿਉਂਕਿ ਆਪਾਂ ਅਨੰਦਪੁਰ ਸਾਹਿਬ ਹਲਕੇ 'ਚ ਬੈਠੇ ਹਾਂ।
ਜੀ।
ਅਨੰਦਪੁਰ ਸਾਹਿਬ ਹਲਕੇ ਨਾਲ ਸੰਬੰਧਿਤ ਹੀ ਇੱਕ ਨੇਤਾ ਨੇ, ਕੱਦਾਵਰ ਨੇਤਾ ਨੇ ਕਾਂਗਰਸ ਪਾਰਟੀ ਦੇ, ਉਹਨਾਂ ਦੇ ਬਾਰੇ ਵੀ ਬੜੀ ਚਰਚਾ ਚੱਲ ਰਹੀ ਹੈ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਸੰਪਰਕ 'ਚ ਨੇ। ਮਨੀਸ਼ ਤਿਵਾੜੀ ਉਹਨਾਂ ਦਾ ਨਾਂ ਲੈ ਰਿਹਾ, ਜਾਂਦੇ ਜਾਂਦੇ ਕੋਈ ਸ਼ਾਇਦ ਹੈਡਲਾਈਨ ਹੀ ਮਿਲ ਜੇ।
ਦੇਖੋ, ਮੈਂ ਕੋਈ ਨਾਮ ਲੈ ਕੇ ਤਾਂ ਨਹੀਂ ਕਹਾਂਗਾ ਕਿ ਮਨੀਸ਼ ਤਿਵਾਰੀ ਸਾਹਿਬ ਆ ਰਹੇ ਨੇ ਜਾਂ ਨਹੀਂ ਆ ਰਹੇ ਨੇ, ਇਹਦਾ ਫੈਸਲਾ ਤਾਂ ਤਿਵਾਰੀ ਸਾਹਿਬ ਹੀ ਕਰਨਗੇ। ਲੇਕਿਨ ਪੰਜਾਬ 'ਚ ਬਹੁਤ ਵੱਡੀ ਗਿਣਤੀ, ਲਗਭਗ ਦੋ ਦਰਜਨ ਨੇਤਾ ਕਾਂਗਰਸ ਦੇ, ਆਮ ਆਦਮੀ ਪਾਰਟੀ ਦੇ ਔਰ ਅਕਾਲੀ ਦਲ ਦੇ ਐਸੇ ਨੇ ਜਿਹੜੇ ਵੱਡੇ ਨੇਤਾ ਨੇ, ਉਹ ਭਾਰਤੀ ਜਨਤਾ ਪਾਰਟੀ 'ਚ ਆਉਣ ਲਈ ਤਿਆਰ ਵੀ ਨੇ ਔਰ ਇੰਤਜ਼ਾਰ ਵੀ ਕਰ ਰਹੇ ਨੇ।
ਤੁਸੀਂ ਤਿੰਨਾਂ ਦਾ ਨਾਮ ਲਿਆ, ਕਾਂਗਰਸ, ਆਮ ਆਦਮੀ ਪਾਰਟੀ ਤੇ ਅਕਾਲੀ ਦਲ।
ਬਿਲਕੁਲ, ਤਿੰਨਾਂ ਪਾਰਟੀਆਂ ਚੋਂ ਕਈ ਵੱਡੇ ਨੇਤਾ ਬੀਜੇਪੀ ਦੇ ਸੰਪਰਕ 'ਚ ਨੇ, ਜਿਹੜੇ ਪਿਛਲੇ ਤਿੰਨ ਚਾਰ ਮਹੀਨੇ ਤੋਂ ਸਾਡੇ ਨਾਲ ਗੱਲਬਾਤ ਕਰ ਰਹੇ ਨੇ ਕਿ ਅਸੀਂ ਭਾਰਤੀ ਜਨਤਾ ਪਾਰਟੀ 'ਚ ਆ ਕੇ ਕੰਮ ਕਰਨਾ ਚਾਹੁੰਦੇ ਹਾਂ, ਪੰਜਾਬ ਦੀ ਬਿਹਤਰੀ ਕਰਨਾ ਚਾਹੁੰਦੇ ਹਾਂ। ਕਿਉਂਕਿ ਉਹ ਵੀ ਇੱਕੋ ਗੱਲ ਕਹਿ ਰਹੇ ਨੇ ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਕਹੀ ਕਿ ਜੇ ਅੱਜ ਪੰਜਾਬ ਦੀ ਬਿਹਤਰੀ ਕਰਨੀ ਹੈ ਤੇ ਮੋਦੀ ਸਾਹਿਬ ਤੋਂ ਇਲਾਵਾ ਕੋਈ ਰਸਤਾ ਨਹੀਂ ਹੈ। ਇਸ ਕਰਕੇ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ 'ਚ ਵੱਡੀ ਗਿਣਤੀ 'ਚ ਜਿਹੜੇ ਨੇਤਾ ਨੇ ਬੀਜੇਪੀ ਸ਼ਮੂਲੀਅਤ ਕਰ ਰਹੇ
ਤੁਸੀਂ ਨੇਤਾਵਾਂ ਦੀ ਗੱਲ ਕੀਤੀ ਹੈ, ਸੁਖਦੇਵ ਸਿੰਘ ਢੀਂਡਸਾ ਸਾਬਕਾ ਕੇਂਦਰੀ ਮੰਤਰੀ ਵੀ ਨੇ, ਉਹਨਾਂ ਬਾਰੇ ਵੀ ਪ੍ਰਭਾਵ ਆਮ ਤੌਰ ਤੇ ਲਿਆ ਜਾਂਦਾ ਹੈ ਕਿ ਉਹ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਦੇ ਕਾਫੀ ਨੇੜੇ ਨੇ, ਚਹੇਤੇ ਨੇ, ਪਰ ਉਹਨਾਂ ਨੇ ਆਪਣਾ ਜਿਹੜਾ ਮਰਜ ਕਰ ਲਿਆ ਅਕਾਲੀ ਦਲ ਦੇ ਵਿੱਚ, ਨਾ ਕਿ ਬੀਜੇਪੀ ਦੇ ਨਾਲ ਗੱਠਜੋੜ ਕਰਨ ਦੀ ਬਜਾਏ। ਇਸ ਮੂਵ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੀ ਕੋਈ ਸਲਾਹ ਮਸ਼ਵਰਾ ਕਰਕੇ ਗਏ ਨੇ ਢੀਂਡਸਾ ਸਾਹਿਬ, ਜਾਂ ਕੋਈ ਇਹ ਪਹਿਲੀ ਪਹਿਲੀ ਪੌੜੀ ਸੀਗੀ ਕਿ ਐਨਡੀਏ 'ਚ ਅਕਾਲੀ ਦਲ ਦੀ ਵਾਪਸੀ ਦਾ ਰਾਹ ਬਣਾਉਣ ਦਾ ਰਸਤਾ ਲੱਭਿਆ?
ਨੇ। ਇਹਦਾ ਜਵਾਬ ਤਾਂ ਢੀਂਡਸਾ ਸਾਹਿਬ ਹੀ ਦੇ ਸਕਦੇ ਆ, ਬਹੁਤ ਸੀਨੀਅਰ ਨੇਤਾ ਨੇ ਪੰਜਾਬ ਦੇ। ਉਹਨਾਂ ਨੇ ਅਕਾਲੀ ਦਲ ਤੋਂ ਅਲੱਗ ਹੋ ਕੇ ਇੱਕ ਨਵੀਂ ਪਾਰਟੀ ਬਣਾਈ ਸੀ, ਐਨਡੀਏ ਦਾ ਪਾਰਟ ਵੀ ਸੀਗੇ। ਅਸੀਂ ਮਿਲ ਕੇ ਵਿਧਾਨ ਸਭਾ ਦੀਆਂ ਬਾਈ ਦੀਆਂ ਚੋਣਾਂ ਵੀ ਲੜੀਆਂ। ਹੁਣ ਉਹਨਾਂ ਨੇ ਫੈਸਲਾ ਕੀਤਾ, ਅਕਾਲੀ ਦਲ 'ਚ ਵਾਪਸ ਗਏ, ਕਿਉਂ ਗਏ, ਕੀ ਕਾਰਨ ਰਹੇ, ਹਾਲਾਂਕਿ ਉਹਨਾਂ ਨੇ ਪ੍ਰੈਸ ਕਾਨਫਰੰਸ 'ਚ ਗੱਲਾਂ ਕੀਤੀਆਂ, ਲੇਕਿਨ ਇਹਦੇ ਬਾਰੇ ਜ਼ਿਆਦਾ ਜਵਾਬ ਤਾਂ ਉਹੀ ਦੇ ਸਕਦੇ। ਮੈਂ ਤਾਂ ਸਿਰਫ ਇੰਨਾ ਹੀ ਕਹਾਂਗਾ ਕਿ ਬੀਜੇਪੀ ਦੀ ਤਾਕਤ ਪੰਜਾਬ 'ਚ ਵਧ ਰਹੀ ਹੈ।
ਔਰ ਇਹ ਤਾਕਤ ਪੂਰੇ ਜੀਓਗ੍ਰਾਫਿਕ ਰੀਜਨ 'ਚ ਵਧ ਰਹੀ ਹੈ। ਬੀਜੇਪੀ ਨੂੰ ਕਦੀ ਮੰਨਿਆ ਜਾਂਦਾ ਸੀ ਕਿ ਇਹ ਮਾਝੇ ਔਰ ਦੁਆਬੇ ਦੀ ਪਾਰਟੀ ਹੈ, ਔਰ ਮਾਝੇ ਔਰ ਦੁਆਬੇ 'ਚ ਵੀ ਇਹ ਜੀਟੀ ਰੋਡ ਦੀ ਪਾਰਟੀ ਸਾਨੂੰ ਸਾਡੇ ਵਿਰੋਧੀ ਕਹਿੰਦੇ ਸੀ ਕਿ ਭਈ ਬੀਜੇਪੀ ਤਾਂ ਜੀਟੀ ਰੋਡ ਦੇ ਇਰਦ ਗਿਰਦ ਹੀ ਹੈ।
ਜੀ। ਗੁਰਦਾਸਪੁਰ, ਹੁਸ਼ਿਆਰਪੁਰ ਤੇ ਅੰਮ੍ਰਿਤਸਰ ਜੀ।
ਅੱਜ ਬੀਜੇਪੀ ਮਾਲਵੇ ਅੰਦਰ ਵੀ ਬੜੀ ਤੇਜ਼ੀ ਨਾਲ ਆਪਣੇ ਪੈਰ ਪਸਾਰ ਰਹੀ ਹੈ। ਤੁਸੀਂ ਦੇਖੋ, ਸੰਗਰੂਰ ਦਾ ਬਾਈ ਇਲੈਕਸ਼ਨ ਹੋਇਆ, ਸਾਨੂੰ ਅਕਾਲੀ ਦਲ ਨੂੰ ਜ਼ਿਆਦਾ ਵੋਟਾਂ ਪਈਆਂ।
ਹਾਂ,
ਅੱਜ ਵੀ ਚਾਹੇ ਉਹ ਬਠਿੰਡਾ ਹੈ, ਚਾਹੇ ਫਰੀਦਕੋਟ ਹੈ, ਚਾਹੇ ਸੰਗਰੂਰ ਹੈ, ਚਾਹੇ ਮੁਕਤਸਰ ਹੈ, ਚਾਹੇ ਮਾਨਸਾ ਹੈ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਅੰਦਰ ਬੀਜੇਪੀ ਦਾ ਕੰਮ ਬੜੀ ਤੇਜ਼ੀ ਨਾਲ ਵਧ ਰਿਹਾ। ਸਾਡੇ ਬੂਥ ਸੰਮੇਲਨ ਜਿਹੜੇ ਹੋ ਰਹੇ ਆ ਵਿਧਾਨ ਸਭਾਵਾਂ ਦੇ, ਵੱਡੀ ਗਿਣਤੀ 'ਚ ਲੋਕ ਉੱਥੇ ਆ ਰਹੇ ਆ, ਆਪ ਮੁਹਾਰੇ ਆ ਰਹੇ ਆ। ਪਿੰਡਾਂ ਦੇ ਸਰਪੰਚ, ਐਕਸ ਸਰਪੰਚ, ਐਕਸ ਬਲਾਕ ਸੰਮਤੀ ਮੈਂਬਰ, ਐਕਸ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ, ਅਲੱਗ-ਅਲੱਗ ਪਾਰਟੀਆਂ ਤੋਂ ਵੱਡੀ ਗਿਣਤੀ 'ਚ ਬੀਜੇਪੀ ਜੁਆਇਨਿੰਗ ਹੋ ਰਹੀ ਹੈ। ਸੋ ਪਾਰਟੀ ਵੱਧ ਵੀ ਰਹੀ ਹੈ, ਪਾਰਟੀ 'ਚ ਲੋਕਾਂ ਦਾ ਵਿਸ਼ਵਾਸ ਵੀ ਵੱਧ ਰਿਹਾ ਹੈ। ਸੋ ਜੋ ਵੀ ਫੈਸਲਾ ਪਾਰਟੀ ਕਰੇਗੀ, ਲੇਕਿਨ ਇੱਕ ਗੱਲ ਪੱਕੀ ਹੈ ਕਿ ਇਹਨਾਂ ਲੋਕ ਸਭਾ ਚੋਣਾਂ 'ਚ ਬੀਜੇਪੀ ਨੂੰ ਅੱਛਾ ਹੁੰਗਾਰਾ ਮਿਲੇਗਾ।
KisanAndolan ਦੀ ਗੱਲ ਕਰਨੀ ਵੀ ਜ਼ਰੂਰੀ ਬਣਦੀ ਹੈ ਕਿ ਦੂਜਾ KisanAndolan ਚੱਲਿਆ ਹੋਇਆ, ਅੱਜ ਦੇਸ਼ ਭਰ 'ਚ ਕਈ ਥਾਵਾਂ ਤੇ ਰੇਲਾਂ ਵੀ ਜਾਮ ਕੀਤੀਆਂ ਨੇ, ਟਰੈਕ ਜਾਮ ਕੀਤੇ ਨੇ। ਇਸ ਵਾਸਤੇ ਕੀ ਰਾਹ ਲੱਭਿਆ ਜਾ ਰਿਹਾ ਜੀ? ਬੀਜੇਪੀ ਲਈ ਸਰਦਰਦੀ ਤਾਂ ਹੈ।
ਬੀਜੇਪੀ ਨੇ ਜਿੰਨਾ ਕੰਮ ਕਿਸਾਨਾਂ ਲਈ ਕੀਤਾ ਮੋਦੀ ਸਾਹਿਬ ਦੀ ਸਰਕਾਰ ਨੇ, ਅੱਜ ਵੀ ਮੋਦੀ ਸਾਹਿਬ ਨੇ ਆਪਣੇ ਇੱਕ ਭਾਸ਼ਣ 'ਚ ਇਸ ਗੱਲ ਦਾ ਜ਼ਿਕਰ ਕੀਤਾ ਹੈ, ਮਨਮੋਹਨ ਸਿੰਘ ਦੀ ਸਰਕਾਰ ਦੇ ਸਮੇਂ ਜੋ ਐਮਐਸਪੀ ਮਿਲਦੀ ਸੀ, ਅੱਜ ਦਸ ਸਾਲਾਂ 'ਚ ਢਾਈ ਗੁਣਾ ਐਮਐਸਪੀ ਵਧੀ ਹੈ।
ਜੀ।
ਜੇ ਸਾਰੀਆਂ ਫਸਲਾਂ ਦੀ ਆਪਾਂ ਐਵਰੇਜ ਕੱਢ ਲਈਏ ਤੇ ਕਈ ਫਸਲਾਂ ਤੇ ਤਾਂ ਦਸ ਦਸ ਗੁਣਾ ਐਮਐਸਪੀ ਵਧੀ ਹੈ, ਸਰਕਾਰੀ ਖਰੀਦ ਕਈ ਗੁਣਾ ਵਧੀ ਹੈ। ਸਾਡੀ ਸਰਕਾਰ ਕਿਸਾਨਾਂ ਪ੍ਰਤੀ ਪ੍ਰਤੀਬੱਧ ਹੈ। ਜਦੋਂ ਇਹ ਵਾਲਾ ਵੀ ਅੰਦੋਲਨ ਸ਼ੁਰੂ ਹੋਇਆ, ਤੁਸੀਂ ਦੇਖੋ ਪੰਜ ਮਿਨਿਸਟਰ ਸਾਡੇ ਸਾਡੇ ਤਿੰਨ ਮੰਤਰੀ ਜਿਹੜੇ ਨੇ ਉਹ ਆਏ,
ਜੀ, ਪੰਜ ਮੀਟਿੰਗਾਂ ਹੋਈਆਂ।
ਪੰਜ ਮੀਟਿੰਗਾਂ ਹੋਈਆਂ, ਬਾਰ-ਬਾਰ ਆਏ ਔਰ ਇੱਕ ਬੜੀ ਅੱਛੀ ਪ੍ਰਪੋਜ਼ਲ ਵੀ ਉਹਨਾਂ ਨੇ ਪੰਜਾਬ ਦੇ ਸਾਹਮਣੇ ਰੱਖੀ ਹੈ।
ਜੀ।
ਮੈਂ ਸਮਝਦਾ ਕਿ ਉਹ ਪੰਜਾਬ ਦੇ ਕਿਸਾਨਾਂ ਦੇ ਹਿੱਤ 'ਚ ਵੀ ਹੈ।
ਜੀ।
ਉਹਨਾਂ ਕਿਹਾ ਪੰਜ ਹੋਰ ਫਸਲਾਂ ਅਗਰ ਕਿਸਾਨ ਬਦਲਦੇ ਆ, ਝੋਨੇ ਤੋਂ ਬਾਹਰ ਨਿਕਲਣਾ ਚਾਹੁੰਦੇ ਆ, ਦਾਲਾਂ ਦੇ ਉੱਪਰ, ਮੱਕੀ ਦੇ ਉੱਪਰ, ਕਾਟਨ ਦੇ ਉੱਪਰ, ਅਸੀਂ ਐਮਐਸਪੀ ਵੀ ਦਿਆਂਗੇ, ਉਹਦੀ ਲੀਗਲ ਗਾਰੰਟੀ ਵੀ ਦਿਆਂਗੇ ਕਿ ਸਰਕਾਰ ਦੀਆਂ ਜਿਹੜੀਆਂ ਏਜੰਸੀ ਨੇ ਨੈਫੈਡ ਵਰਗੀਆਂ, ਉਹ ਉਹਨਾਂ ਨੂੰ ਖਰੀਦਣਗੀਆਂ ਵੀ। ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਜਿਹੜੇ ਸਾਡੇ ਕਿਸਾਨ ਯੂਨੀਅਨ ਦੇ ਨੇਤਾ, ਉਹਨਾਂ ਨੂੰ ਸੁਹਿਰਦਤਾ ਨਾਲ ਸਰਕਾਰ ਦੀ ਉਸ ਜਿਹੜੀ ਆਫਰ ਹੈ ਉਹਨੂੰ ਸਵੀਕਾਰ ਕਰਨਾ ਚਾਹੀਦਾ। ਮੈਂ ਤਾਂ ਸੁਣ ਰਿਹਾ ਸੀ ਜਦੋਂ ਮੀਟਿੰਗ ਖਤਮ ਹੋਈ, ਭਗਵੰਤ ਮਾਨ ਸਾਹਿਬ ਸੀਐਮ ਸਾਹਿਬ ਨੇ ਬਾਹਰ ਆ ਕੇ ਵੀ ਇਹ ਗੱਲ ਕਹੀ ਕਿ ਬਹੁਤ ਵੱਡੀ ਆਫਰ, ਬੜੀ ਅੱਛੀ ਆਫਰ ਪੰਜਾਬ ਲਈ ਆਈ ਹੈ। ਸੋ ਇਸ ਕਰਕੇ ਇਸ ਅੰਦੋਲਨ ਦਾ ਸਾਰਥਕ ਹੱਲ ਨਿਕਲਣਾ ਚਾਹੀਦਾ, ਸ਼ਾਂਤੀਪੂਰਨ ਹੱਲ ਨਿਕਲਣਾ ਚਾਹੀਦਾ ਔਰ ਭਾਰਤੀ ਜਨਤਾ ਪਾਰਟੀ ਪੰਜਾਬ ਵੀ ਲਗਾਤਾਰ ਕੇਂਦਰ ਸਰਕਾਰ ਦੇ ਵੀ ਸੰਪਰਕ 'ਚ ਹੈ ਔਰ ਅਸੀਂ ਉਹਨਾਂ ਨੂੰ ਵੀ ਇਹ ਗੱਲ ਕਹਿ ਰਹੇ ਹਾਂ ਕਿ ਇਸ ਦਾ ਜਲਦੀ ਤੋਂ ਜਲਦੀ ਹੱਲ ਨਿਕਲੇ। ਔਰ ਕਿਸਾਨ ਧਿਰਾਂ ਵੀ ਜਿਹੜੀਆਂ ਉਹ ਵੀ ਇਸ ਗੱਲ ਨੂੰ ਸਮਝ ਰਹੀਆਂ, ਹੌਲੀ ਹੌਲੀ ਤੁਸੀਂ ਦੇਖੋਗੇ, ਮੈਨੂੰ ਲੱਗਦਾ ਹੈ ਕਿ ਬਹੁਤ ਜਲਦੀ ਸ਼ਾਂਤੀਪੂਰਨ ਹੱਲ ਨਿਕਲੇਗਾ ਔਰ ਪੰਜਾਬ ਦੇ ਕਿਸਾਨਾਂ ਦੇ ਜੋ ਜੈਨੂਅਨ ਮਸਲੇ ਨੇ ਉਹ ਜ਼ਰੂਰ ਹੱਲ ਹੋਣੇ ਚਾਹੀਦੇ ਨੇ। ਅਸੀਂ ਵੀ ਉਹਦੇ ਨਾਲ ਹੈ। ਕੇਂਦਰ ਦੀ ਸਰਕਾਰ, ਮੋਦੀ ਸਾਹਿਬ ਤੇ ਬੜੇ ਖੁੱਲੇ ਦਿਲ ਵਾਲੇ ਨੇ ਕਿਸਾਨਾਂ ਨੂੰ ਲੈ ਕਰਕੇ, ਮੈਨੂੰ ਲੱਗਦਾ ਜਲਦੀ ਹੱਲ ਨਿਕਲੇਗਾ।
ਆਖਰੀ ਸਵਾਲ ਲੈਣਾ ਚਾਹਾਂਗਾ ਜੀ, ਤੁਸੀਂ ਇਸ਼ਾਰਾ ਵੀ ਕੀਤਾ ਹੈ ਕਿ ਸਾਰੀਆਂ ਪਾਰਟੀਆਂ ਦੇ ਨੇਤਾ ਤੁਹਾਡੇ ਸੰਪਰਕ 'ਚ ਨੇ, ਕੀ ਕੋਈ ਕਿਸਾਨ ਨੇਤਾ ਵੀ ਸੰਪਰਕ 'ਚ ਹੈ, ਉਹ ਪਾਰਟੀ ਜਾ ਸਕਦਾ ਹੈ?
ਜੀ। ਨਹੀਂ, ਹਲੇ ਮੇਰੀ ਜਾਣਕਾਰੀ 'ਚ ਐਸਾ ਨਹੀਂ ਹੈ ਕਿ ਕੋਈ ਕਿਸਾਨ ਨੇਤਾ, ਕੋਈ ਯੂਨੀਅਨ ਦੇ ਲੋਕ ਸਾਡੇ ਸੰਪਰਕ 'ਚ ਨੇ, ਲੇਕਿਨ ਪੰਜਾਬ ਦੇ ਪਿੰਡਾਂ ਦੇ ਅੰਦਰ ਜਿਹੜੇ ਕਿਸਾਨ ਨੇ, ਉਹ ਵੱਡੀ ਗਿਣਤੀ 'ਚ ਪਾਰਟੀ 'ਚ ਆ ਰਹੇ।
ਜੀ,
ਤੁਸੀਂ ਦੇਖੋ, ਅਗਰ ਮੈਂ ਗੱਲ ਕਰਦੇ ਪਿੰਡਾਂ 'ਚ ਅਗਰ ਬੀਜੇਪੀ ਵੱਧ ਰਹੀ ਹੈ, ਮੈਂ ਤੁਹਾਨੂੰ ਜਿਹੜੇ ਜ਼ਿਕਰ ਕਰ ਰਿਹਾ, ਤੇ ਜਿਹੜੇ ਲੋਕ ਪਿੰਡਾਂ 'ਚ ਬੀਜੇਪੀ 'ਚ ਆ ਰਹੇ ਨੇ, ਉਹ ਸਾਰੇ ਖੇਤੀ ਹੀ ਕਰਦੇ ਨੇ। ਪਿੰਡਾਂ 'ਚ ਹੋਰ ਤਾਂ ਕੋਈ ਧੰਦਾ ਹੈ ਨਹੀਂਗਾ। ਸੋ ਵੱਡੀ ਗਿਣਤੀ 'ਚ ਕਿਸਾਨ ਭਾਈਚਾਰੇ ਦੇ ਲੋਕ ਜਿਹੜੇ ਆ, ਉਹ ਵੀ ਬੀਜੇਪੀ 'ਚ ਉਹਨਾਂ ਦੀ ਸ਼ਮੂਲੀਅਤ ਹੋ ਰਹੀ ਹੈ। ਪਹਿਲਾਂ ਕਿਉਂਕਿ ਬੀਜੇਪੀ ਸੀਟਾਂ ਹੀ ਸ਼ਹਿਰੀ ਲੜਦੀ ਸੀ, ਇਸ ਕਰਕੇ ਸਾਡਾ ਉਸ ਤਰ੍ਹਾਂ ਦਾ ਪਸਾਰਾ, ਉਸ ਤਰ੍ਹਾਂ ਦਾ ਐਕਸਪੈਂਸ਼ਨ ਪਿੰਡਾਂ 'ਚ ਨਹੀਂ ਸੀ।
ਜੀ, ਜੀ।
ਲੇਕਿਨ ਪਿਛਲੇ ਇੱਕ ਡੇਢ ਸਾਲ 'ਚ ਪਾਰਟੀ ਨੇ ਬਹੁਤ ਮਿਹਨਤ ਕੀਤੀ ਹੈ। ਪਾਰਟੀ ਦੀ ਸਾਡੀ ਜਿਹੜੀ ਸਾਰੀ ਸਟੇਟ ਲੀਡਰਸ਼ਿਪ ਹੈ, ਚਾਹੇ ਉਹ ਪਹਿਲਾਂ ਅਸ਼ਵਨੀ ਸ਼ਰਮਾ ਜੀ ਪ੍ਰਧਾਨ ਸੀ, ਚਾਹੇ ਹੁਣ ਜਾਖੜ ਸਾਹਿਬ ਪ੍ਰਧਾਨ ਨੇ, ਸਾਡੇ ਸਾਰੇ ਜ਼ਿਲ੍ਹਾ ਪ੍ਰਧਾਨ, ਸਾਡੀ ਸਾਰੀ ਟੀਮ ਜਿਹੜੀ ਹੈ, ਉਹ ਬੜੇ ਦਮਖਮ ਨਾਲ ਲੱਗੇ ਹੋਏ ਨੇ।
ਜੀ,
ਉਹਦੇ ਕਰਕੇ ਪਿੰਡਾਂ 'ਚ ਜਿਹੜਾ ਸਾਨੂੰ ਰਿਸਪਾਂਸ ਆ ਰਿਹਾ ਹੈ, ਤੁਸੀਂ ਦੇਖੋਗੇ ਅੱਜ ਦੇ ਬੂਥ ਸੰਮੇਲਨ 'ਚ ਵੀ ਸੱਤਰ ਪਰਸੈਂਟ ਜਿਹੜੇ ਲੋਕ ਆਏ ਸੀ ਬੂਥ ਇੰਚਾਰਜ, ਉਹ ਪਿੰਡਾਂ ਤੋਂ ਆਏ ਸੀ ਔਰ ਉਹ ਸਾਰੇ ਖੇਤੀ ਕਰਦੇ ਨੇ।
ਜੀ, ਜੀ।
ਸੋ ਵੱਡੀ ਗਿਣਤੀ 'ਚ ਲੋਕ ਆ ਰਹੇ ਨੇ ਔਰ ਬੀਜੇਪੀ ਜਿਹੜੀ ਹੈ ਉਹ ਅੱਛਾ ਪਰਫਾਰਮ ਕਰ ਰਹੀ ਹੈ ਪੰਜਾਬ 'ਚ। ਚੋਣਾਂ 'ਚ ਵੀ ਤੁਸੀਂ ਦੇਖੋ ਬਹੁਤ ਅੱਛੇ ਨਤੀਜੇ ਆਉਣਗੇ।
ਹਾਈ ਕਮਾਂਡ ਬੀਜੇਪੀ ਦੀ ਵਾਰ-ਵਾਰ ਇਹ ਕਹਿੰਦੀ ਹੈ, ਨਰਿੰਦਰ ਮੋਦੀ ਉਹਨਾਂ ਨੇ ਵੀ ਵਾਰ-ਵਾਰ ਇਹ ਕਿਹਾ ਹੈ ਕਿ ਅਬ ਕੀ ਬਾਰ ਚਾਰ ਸੌ ਪਾਰ। ਕੀ ਉਹ ਜਿਹੜੇ ਚਾਰ ਚਾਰ ਸੌ ਪਾਰ ਹੋਣਗੇ, ਉਹਨਾਂ 'ਚ ਸੂਦ ਸਾਹਿਬ ਬੈਠੇ ਨੇ, ਪੁਰਾਣੇ ਦੋਸਤ ਵੀ ਨੇ, ਰਾਜੂ ਜੀ ਬੈਠੇ ਨੇ, ਤੁਸੀਂ ਬੈਠੇ ਹੋ, ਕੀ ਉਹ ਚਾਰ ਸੌ 'ਚ ਹੋਣਗੇ?
ਨਿਸ਼ਚਿਤ ਹੋਣਗੇ।
ਇਲੈਕਸ਼ਨ ਲੜੋਗੇ?
ਸੂਦ ਸਾਹਿਬ ਦਾ ਹਲਕਾ ਤੇ ਰਿਜ਼ਰਵ ਹੈ, ਉਹ ਤੋਂ ਸੋਮ ਪ੍ਰਕਾਸ਼ ਜੀ ਤਾਂ ਨਿਸ਼ਚਿਤ ਰੂਪ ਨਾਲ ਹੋਣਗੇ।
ਜੀ,
ਪੰਜਾਬ ਚੋਂ ਵੀ ਵੱਡੀ ਗਿਣਤੀ 'ਚ ਬੀਜੇਪੀ ਦੇ ਲੋਕ ਸਭਾ ਮੈਂਬਰ ਜਿੱਤਣਗੇ।
ਕੀ ਸੁਭਾਸ਼ ਸ਼ਰਮਾ ਐਮਪੀ ਹੋਣਗੇ?
ਤੇਰਾਂ ਅਗਰ ਪਾਰਟੀ ਟਿਕਟ ਦੇਗੀ ਤਾਂ ਜ਼ਰੂਰ ਐਮਪੀ ਹੋਣਗੇ।
ਕਿੱਥੋਂ ਲੜ ਸਕਦੇ ਹੋ ਚੋਣ ਤੁਸੀਂ?
ਅਨੰਦਪੁਰ ਸਾਹਿਬ ਤੋਂ।
ਜੀ,
ਮੈਂ ਤਾਂ ਇੱਥੇ ਲੰਬੇ ਸਮੇਂ ਤੋਂ ਤਿਆਰੀ ਕਰ ਰਿਹਾ ਅਨੰਦਪੁਰ ਸਾਹਿਬ ਹਲਕੇ ਤੋਂ।
ਜੀ,
ਲੋਕਾਂ ਦਾ ਵੀ ਬਹੁਤ ਪਿਆਰ ਮਿਲ ਰਿਹਾ ਹੈ, ਕਾਰਜਕਰਤਾਵਾਂ ਦਾ ਵੀ ਬਹੁਤ ਪਿਆਰ ਮਿਲ ਰਿਹਾ ਹੈ। ਤੈਅ ਪਾਰਟੀ ਨੇ ਕਰਨਾ ਹੈ। ਸਾਡੀ ਪਾਰਟੀ 'ਚ ਹਰੇਕ ਕਾਰਜਕਰਤਾ ਜਿਹੜਾ ਪਾਰਟੀ ਦੇ ਪ੍ਰਤੀ ਸਮਰਪਿਤ ਹੈ। ਪਾਰਟੀ ਟਿਕਟ ਦੇਗੀ, ਜ਼ਰੂਰ ਚੋਣ ਲੜਾਂਗੇ ਔਰ ਨਿਸ਼ਚਿਤ ਜਿੱਤ ਕੇ ਜਾਵਾਂਗੇ।
ਜੀ।
ਪਾਰਟੀ ਸੰਗਠਨ ਦਾ ਕੰਮ ਕਰਾਏਗੀ, ਉਹ ਕੰਮ ਕਰਾਂਗੇ। ਪਾਰਟੀ ਕਿਸੇ ਹੋਰ ਨੂੰ ਟਿਕਟ ਦੇਗੀ, ਉਹਨੂੰ ਜਿਤਾਉਣ ਲਈ ਵੀ ਓਨਾ ਹੀ ਕੰਮ ਕਰਾਂਗੇ। ਸਵਾਲ ਇਹ ਨਹੀਂ ਹੈ ਕਿ ਸੁਭਾਸ਼ ਸ਼ਰਮਾ, ਤੀਕਸ਼ਣ ਸੂਦ ਜਾਂ ਜਤਿੰਦਰ ਅਟਵਾਲ ਐਮਪੀ ਬਣ ਕੇ ਜਾਣਗੇ ਕਿ ਨਹੀਂ। ਸਵਾਲ ਇਹ ਹੈ ਬੀਜੇਪੀ ਦੇ ਕਮਲ ਦੇ ਫੁੱਲ ਤੋਂ ਨਿਸ਼ਚਿਤ ਰੂਪ ਨਾਲ ਪੰਜਾਬ ਤੋਂ ਜਿੱਤ ਕੇ ਐਮਪੀ ਜਾ ਰਹੇ ਨੇ, ਸਰਕਾਰ 'ਚ ਮੰਤਰੀ ਵੀ ਬਣਨਗੇ ਔਰ ਲੋਕ ਸਭਾ ਦੇ ਚੋਣਾਂ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਉਲਟੀ ਗਿਣਤੀ ਸ਼ੁਰੂ ਹੋਏਗੀ। ਇਹ ਸਰਕਾਰ ਪੰਜਾਬ 'ਚ ਧਰਾਸ਼ਾਹੀ ਹੋਏਗੀ ਔਰ ਤੁਸੀਂ ਦੇਖੋਗੇ ਜਲਦੀ ਵਿਧਾਨ ਸਭਾ ਚੋਣਾਂ ਆਉਣਗੀਆਂ ਪਰ ਪੰਜਾਬ ਦਾ ਮੁੱਖ ਮੰਤਰੀ ਵੀ ਬਣੇਗਾ, ਸਰਕਾਰ ਪੰਜ ਸਾਲ ਪੂਰੇ ਨਹੀਂ ਕਰੇਗੀ।
ਇਹ ਸ਼ੋਰ ਹੋ ਤੁਸੀਂ?
ਮੈਂ ਬਿਲਕੁਲ ਸ਼ੋਰ ਹਾਂ। ਇਹਨਾਂ ਲੋਕ ਸਭਾ ਦੇ ਨਤੀਜਿਆਂ ਤੋਂ ਬਾਅਦ ਇਹਦੇ 'ਚ ਇੰਨੀ ਭਗਦੜ ਮਚਣੀ ਹੈ, ਇੰਨੀ ਆਪੋ ਧਾਪੀ ਮਚਣੀ ਹੈ ਆਮ ਆਦਮੀ ਪਾਰਟੀ 'ਚ ਕਿ ਧਰਾਸ਼ਾਹੀ ਹੋ ਜਾਣੀ ਹੈ ਸਰਕਾਰ।
ਸੋ ਕੱਲੀ ਲੋਕ ਸਭਾ ਚੋਣਾਂ ਦੀ ਤਿਆਰੀ ਨਾ ਕਰਨ ਪੰਜਾਬੀ, ਤੁਹਾਡੇ ਮੁਤਾਬਿਕ ਵਿਧਾਨ ਸਭਾ ਚੋਣਾਂ ਦੀ ਵੀ ਤਿਆਰੀ ਕਰਨ।
ਵਿਧਾਨ ਸਭਾ ਚੋਣਾਂ ਵਿਧਾਨ ਸਭਾ ਚੋਣਾਂ ਦੀ ਵੀ ਤਿਆਰੀ ਕਰਨ, ਕਿਉਂਕਿ ਜਲਦੀ ਚੋਣਾਂ ਆਉਣੀਆਂ ਵਿਧਾਨ ਸਭਾ।
ਜੀ, ਅਸੀਂ Subhash Sharma, vice president B J P Punjab ਨਾਲ ਗੱਲਬਾਤ ਕੀਤੀ ਹੈ। ਕਾਫੀ ਬ੍ਰੇਕਿੰਗ ਨਿਊਜ਼ ਤੇ ਕਾਫੀ ਹੈਡਲਾਈਨਸ ਸ਼ਰਮਾ ਜੀ ਦੇ ਗਏ ਨੇ। ਅਸੀਂ ਵੈਸੇ ਤਾਂ ਇਹਨਾਂ ਨੂੰ ਡਿਸਟਰਬ ਵੀ ਕੀਤਾ, ਖਾਣਾ ਖਾਣ ਦਾ ਮਸਾਂ ਸਮਾਂ ਕੱਢਿਆ ਸੀ, ਪਰ ਅਸੀਂ ਵੀ ਚੰਡੀਗੜ੍ਹੋਂ ਉਚੇਚੇ ਤੌਰ ਤੇ ਇਹਨਾਂ ਨੂੰ ਮਿਲਣ ਆਏ ਸੀ ਤੇ ਸਾਨੂੰ ਸਮਾਂ ਦੇ ਕੇ ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਸ਼ਰਮਾ ਜੀ, ਤੇ ਕਿਸੇ ਹੋਰ ਮੁਕਾਮ ਤੇ ਵੀ ਜ਼ਰੂਰ ਮਿਲਾਂਗੇ ਅਗਲੇ ਦਿਨਾਂ 'ਚ।
ਨਹੀਂ, ਤੁਹਾਡਾ ਵੀ ਬਹੁਤ ਧੰਨਵਾਦ ਜੀ। ਜ਼ਰੂਰ ਜ਼ਰੂਰ, ਆਪਾਂ ਹੁਣ ਕੈਂਪੇਨ ਕਰਨੀ ਹੈ, ਤੁਸੀਂ ਜ਼ਰੂਰ ਕੈਂਪੇਨ ਦਾ ਸਾਡੇ ਦਾ ਹਿੱਸਾ ਬਣੋ।
ਜੀ
ਬੀਜੇਪੀ ਦੀ ਕੈਂਪੇਨ ਕਿਵੇਂ ਚੱਲ ਰਹੀ ਹੈ, ਕਿਵੇਂ ਲੋਕਾਂ ਦਾ ਰਿਸਪਾਂਸ ਬੀਜੇਪੀ ਨੂੰ ਮਿਲ ਰਿਹਾ, ਤੁਸੀਂ ਗਰਾਊਂਡ ਜ਼ੀਰੋ ਤੇ ਜਾ ਕੇ ਆਪ ਦੇਖੋ।
ਜੀ
ਮੇਰੇ ਕਹਿਣ ਤੇ ਵਿਸ਼ਵਾਸ ਨਾ ਕਰੋ, ਤੁਸੀਂ ਮੇਰੇ ਨਾਲ ਕੈਂਪੇਨ ਚੱਲੋ, ਜਿਹੜੇ ਲੋਕ ਸਾਨੂੰ ਮਿਲਣ ਆ ਰਹੇ ਉਹਨਾਂ ਨਾਲ ਗੱਲਬਾਤ ਕਰੋ ਕਿ ਉਹ ਬੀਜੇਪੀ ਬਾਰੇ ਕੀ ਸੋਚ ਰਹੇ ਆ, ਕਿੰਨੇ ਆਸ਼ਾਵੰਦ ਨੇ ਲੋਕ ਬੀਜੇਪੀ ਨਾਲ।
ਜੀ।
ਸੋ ਆਪਾਂ ਜਲਦੀ ਫਿਰ ਮਿਲਦੇ ਹਾਂ। ਤੁਹਾਡਾ ਸਵੇਰਾ ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।